ਜੈਕਾਰਾ ਮਾਂ ਕਲਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਜਿੱਥੇ ਜਿੱਥੇ ਜਾਵਾਂ, ਉੱਥੇ ਤੈਨੂੰ ਹੀ ਨਿਹਾਰਾਂ ਮਾਂ, ਔਖੇ ਵੇਲੇ ਤੂੰ ਹੀ ਲਵੇਂ ਹਰ ਜੋਤ ਦੀਆਂ ਸਾਰਾਂ ਮਾਂ। ਸਾਥ ਛੱਡ ਦੇ ਸਹਾਰੇ ਝੂਠੇ ਜਿਹੜੇ, ਜਿੰਨਾ ਨੇੜੇ ਤੂੰ ਦਾਤੀਏ, ਹੋਰ ਕੋਈ ਵੀ ਨਹੀਂ ਇੰਨਾ ਮੇਰੇ ਨੇੜੇ, ਜਿੰਨਾ ਨੇੜੇ ਤੂੰ ਦਾਤੀਏ। ਸੋ ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਇੱਕ ਵਿਸ਼ਾਲ ਭੰਡਾਰਾ ਅਤੇ ਜਾਗਰਣ ਮਾਤਾ ਕਲਰਾਂ ਵਾਲੀ ਨੂੰ ਸਮਰਪਿਤ, ਪਿੰਡ ਝਾੜੋਂ, ਸੰਗਰੂਰ, ਪੰਜਾਬ। ਔਰ ਸਾਡੇ ਇਸ ਭੰਡਾਰੇ ਦੇ ਮੁੱਖ ਸੇਵਾਦਾਰ ਮਾਤਾ ਜੈਲੋ ਕੌਰ ਜੀ ਅਤੇ ਬਾਬਾ ਮੇਜਰ ਸਿੰਘ ਜੀ ਅਤੇ ਬਾਬਾ ਹਰਵੰਸ ਸਿੰਘ ਜੀ, ਔਰ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਸਮੂਹ ਸੇਵਾਦਾਰਾਂ ਦਾ, ਨਗਰ ਖੇੜਾ ਝਾੜੋਂ ਦਾ, ਸਾਰਿਆਂ ਦਾ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਹੈ ਤੇ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਾਰੇ ਮੰਦਿਰ ਦੇ ਵਿੱਚ ਆ ਕੇ ਸੇਵਾ ਕਰੋ। ਸਾਡੇ ਮੁੱਖ ਮਹਿਮਾਨ ਬਾਬਾ ਸੁਖਰਾਜ ਦਾਸ, ਮੁੱਖ ਸੇਵਾਦਾਰ ਡੇਰਾ ਰੱਬ ਲੋਕ ਭੀਖੀ, ਔਰ ਬਾਬਾ ਹਰਪ੍ਰੀਤ ਜੀ ਗੱਦੀ ਨਸ਼ੀਨ ਔਰ ਸਰਬ ਸਾਂਝਾ ਦਰਬਾਰ ਸੁਨਾਮ ਬਾਬਾ ਜੱਗਾ ਸੇਖ ਜੀ ਖੀਵੇ ਕਲਾਂ ਵਾਲੇ ਉਚੇਚੇ ਤੌਰ ਤੇ ਪਹੁੰਚ ਰਹੇ ਹਨ। ਤੇ ਸਾਡੇ ਕਲਾਕਾਰਾਂ ਦੀ ਦੁਨੀਆ ਦੇ ਵਿੱਚੋਂ ਰਵੀ ਖਾਨ ਐਂਡ ਪਾਰਟੀ ਔਰ ਸਾਰੀ ਰਾਤ ਮਾਤਾ ਦੀਆਂ ਭੇਟਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹਿਣਗੇ। ਸੋ ਤੁਹਾਡਾ Kulwant Uppli ਵੀ, ਸਾਡਾ ਜੱਗੀ ਝਾੜੋਂ ਵੀ, ਉਸੇ ਦਰਬਾਰ ਦੇ ਵਿੱਚ ਆਪਾਂ ਇਕੱਠੇ ਮਿਲਾਂਗੇ। ਆਓ ਫਿਰ ਲਾਈਏ ਰੌਣਕਾਂ ਤੇਰਾਂ ਅਗਸਤ ਦਿਨ ਬੁੱਧਵਾਰ ਨੂੰ। ਬੋਲ ਸੱਚੇ ਦਰਬਾਰ ਕੀ ਜੈ।